ਕੈਲੀਫੋਰਨੀਆ ਯੂ ਐਸ ਏ ਬੈਠੇ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਪ੍ਰੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਖਡੂਰ ਸਾਹਿਬ ਤੇ ਅੱਜ ਜਾਣਦੇ ਹਾਂ ਖਡੂਰ ਸਾਹਿਬ ਦਾ ਕੀ ਇਤਿਹਾਸ ਹੈ। ਆਓ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਸਿਮਰਨਜੀਤ ਸਿੰਘ ਹੈ ਜੀ ਅਤੇ ਦਾਸ ਇੱਥੇ ਖਡੂਰ ਸਾਹਿਬ ਵਿਖੇ ਅਧਿਆਪਨ ਦੀ ਸੇਵਾ ਨਿਭਾ ਰਿਹਾ ਅਤੇ ਅੱਜ ਆਪਾਂ ਤੁਹਾਡੇ ਨਾਲ ਖਡੂਰ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਖਡੂਰ ਸਾਹਿਬ ਦਾ ਇਤਿਹਾਸ ਜਿਹੜਾ ਹੈ, ਇਹ ਬਹੁਤ ਹੀ ਮਹੱਤਤਾ ਰੱਖਦਾ ਸਿੱਖ ਇਤਿਹਾਸ ਦੇ ਵਿੱਚ। ਇਹ ਐਡਾ ਕੁ ਮਹੱਤਤਾ ਰੱਖਣ ਵਾਲਾ ਹੈ ਕਿ ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਅੱਠ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਦੇ ਉੱਤੇ ਆਪਣੇ ਸਰੀਰ ਕਰਕੇ ਚਰਨ ਪਾਏ ਨੇ ਅਤੇ ਬਹੁਤ ਸਾਰਾ ਇਤਿਹਾਸ ਜਿਹੜਾ ਹੈ ਉਹ ਖਡੂਰ ਸਾਹਿਬ ਦੇ ਆਲੇ ਦੁਆਲੇ ਵੀ ਵਾਪਰਿਆ। ਸਿੱਖ ਇਤਿਹਾਸ ਦੇ ਵਿੱਚ ਖਡੂਰ ਸਾਹਿਬ ਦਾ ਬਹੁਤ ਹੀ ਅਹਿਮ ਸਥਾਨ ਰਿਹਾ ਹੈ। ਸੋ ਇੱਥੇ ਆਪਾਂ ਜਿੱਥੇ ਹੁਣ ਖੜ੍ਹੇ ਹਾਂ, ਇਹ ਸਥਾਨ ਜਿਹੜਾ ਤਪਿਆਣਾ ਸਾਹਿਬ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਵਿੱਚ ਆਪਾਂ ਖੜ੍ਹੇ ਹਾਂ। ਇਸ ਸਥਾਨ 'ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਇੱਥੇ ਬੈਠ ਕੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਪਹਿਲੀ ਜਨਮ ਸਾਖੀ ਹੈ, ਜਿਹੜੀ ਭਾਈ ਬਾਲਾ ਜੀ ਨੇ ਇੱਥੇ ਬੈਠ ਕੇ ਜਨਮ ਸਾਖੀ ਲਿਖਵਾਈ ਅਤੇ ਭਾਈ ਪੈੜਾ ਮੋਖਾਂ ਨੇ ਲਿਖੀ, ਅਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਇਹ ਇਤਿਹਾਸ ਆਪਣੇ ਹੁੰਦਿਆਂ ਆਪਣੀ ਹਜ਼ੂਰੀ ਦੇ ਵਿੱਚ ਇਹ ਇਤਿਹਾਸ ਉਹਨਾਂ ਤੋਂ ਲਿਖਵਾਇਆ। ਸੋ ਇਸ ਕਰਕੇ ਇਸ ਸਥਾਨ ਗੁਰਦੁਆਰਾ, ਇਹ ਜਿਹੜੀ ਧਰਤੀ ਹੈ, ਧਰਤੀ 'ਤੇ ਹੋਰ ਵੀ ਗੁਰਧਾਮ ਨੇ। ਜਦੋਂ ਆਪਾਂ ਜੇਕਰ ਪਹਿਲੇ ਨੰਬਰ 'ਤੇ ਗੱਲ ਕਰੀਏ ਤਾਂ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਿਆਈ ਮਿਲੀ ਹੈ ਅਤੇ ਉਹ ਜਦੋਂ ਖਡੂਰ ਸਾਹਿਬ ਦੀ ਧਰਤੀ 'ਤੇ ਆਏ ਨੇ ਤਾਂ ਉਹ ਮਾਈ ਭਰਾਈ ਜੀ ਗੁਰਦੁਆਰਾ ਸਾਹਿਬ ਵਿਖੇ ਗਏ। ਮਾਈ ਭਰਾਈ ਜੀ ਗੁਰੂ ਅੰਗਦ ਦੇਵ ਮਹਾਰਾਜ ਦੇ ਰਿਸ਼ਤੇ ਦੇ ਵਿੱਚ ਭੂਆ ਜੀ ਲੱਗਦੇ ਆ ਅਤੇ ਜਦੋਂ ਗੁਰੂ ਉਹਨਾਂ ਨੂੰ ਹੁਕਮ ਹੋਇਆ ਗੁਰੂ ਨਾਨਕ ਸਾਹਿਬ ਦਾ ਕਿ ਜਾਓ ਖਡੂਰ ਸਾਹਿਬ ਵਿਖੇ ਜਾਓ, ਤਾਂ ਇਹ ਸੰਗਤ ਦੇ ਸਾਹਮਣੇ ਨਹੀਂ ਆਏ। ਮਹਾਰਾਜ ਦੀ ਇੱਛਾ ਸੀ ਕਿ ਗੁਪਤ ਰਹਿਣਾ ਚਾਹਿਆ ਇਹਨਾਂ ਨੇ ਅਤੇ ਜਾ ਕੇ ਮਾਈ ਭਰਾਈ ਜੀ ਜਿਹੜੇ ਆ ਉਹਨਾਂ ਦੇ ਘਰੇ ਜਾ ਕੇ ਲੁੱਕ ਕੇ ਬੈਠ ਗਏ, ਮਤਲਬ ਕਿ ਗੁਪਤ ਹੋ ਕੇ ਬੈਠ ਗਏ। ਦੱਸਿਆ ਕਿਸੇ ਸਾਰਿਆਂ ਨੂੰ ਕਹਿ ਦਿੱਤਾ ਕਿ ਨਹੀਂ, ਕਿਸੇ ਨੂੰ ਦੱਸਣਾ ਨਹੀਂ ਅਸੀਂ ਕਿੱਥੇ ਬੈਠੇ ਹਾਂ। ਸੰਗਤ ਨੂੰ ਪਤਾ ਨਹੀਂ ਸੀ ਲੱਗ ਰਿਹਾ। ਜਦੋਂ ਗੁਰੂ ਨਾਨਕ ਸਾਹਿਬ ਸਰੀਰ ਕਰਕੇ ਚਲੇ ਗਏ ਤਾਂ ਸੰਗਤਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਚਾਹੇ, ਪਰ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਹੋਏ। ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕੀਤੀ, ਕਿਉਂਕਿ ਬਾਬਾ ਬੁੱਢਾ ਸਾਹਿਬ ਨੂੰ ਇਹ ਗੁਰੂ ਸਾਹਿਬ ਦਾ ਬਚਨ ਸੀਗਾ ਕਿ ਤੁਹਾਡੇ ਤੋਂ ਅਸੀਂ ਕਦੇ ਓਹਲੇ ਨਹੀਂ ਹੋ ਸਕਦੇ। ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਆ ਕੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸੰਗਤ ਦੇ ਸਾਹਮਣੇ ਪ੍ਰਗਟ ਕੀਤਾ। ਸੋ ਉਹ ਖਡੂਰ ਸਾਹਿਬ ਦੀ ਧਰਤੀ 'ਤੇ ਪਹਿਲਾ ਸਥਾਨ ਹੈ। ਅਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਤਪਿਆਣਾ ਸਾਹਿਬ ਹੈ, ਇੱਥੇ ਮਹਾਰਾਜ ਬੈਠ ਕੇ ਸਰੋਵਰ 'ਤੇ ਕੱਢੇ, ਕਿਉਂਕਿ ਇਹ ਬਹੁਤ ਪੁਰਾਤਨ ਹੈ। ਇੱਥੇ ਬੈਠ ਕੇ ਮਹਾਰਾਜ ਤਪ ਕਰਿਆ ਕਰਦੇ। ਇਹ ਮਗਰ ਜੋ ਗੁਰਦੁਆਰਾ ਸਾਹਿਬ ਤਪ ਤਪਿਆਣਾ ਸਾਹਿਬ, ਇੱਥੇ ਮਹਾਰਾਜ ਤਪ ਕਰਦੇ ਸੀ। ਅਤੇ ਫਿਰ ਜਦੋਂ ਭਾਈ ਬਾਲਾ ਜੀ ਜਦੋਂ ਗੁਰੂ ਨਾਨਕ ਸਾਹਿਬ ਸਰੀਰ ਕਰਕੇ ਚਲੇ ਗਏ ਤਾਂ ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਦਰਸ਼ਨ ਕਰਨੇ ਚਾਹੇ। ਜਦੋਂ ਇੱਥੇ ਖਡੂਰ ਸਾਹਿਬ ਦੀ ਧਰਤੀ 'ਤੇ ਆਏ ਤਾਂ ਉਹਨਾਂ ਨੇ ਵੇਖਿਆ ਕਿ ਗੁਰੂ ਨਾਨਕ ਗੁਰੂ ਅੰਗਦ ਦੇਵ ਮਹਾਰਾਜ ਦਰਸ਼ਨ ਕੀਤੇ ਅਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਪਤਾ ਲੱਗਿਆ ਕਿ ਭਾਈ ਬਾਲਾ ਜੀ ਉਹ ਨੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਇੰਨੀ ਸੰਗਤ ਕੀਤੀ ਹੈ। ਉਦਾਸੀਆਂ ਦੇ ਨਾਲ ਰਹੇ, ਉਮਰ ਕਰਕੇ ਵੀ ਦਸ ਸਾਲ ਭਾਈ ਬਾਲਾ ਜੀ ਜਿਹੜੇ ਨੇ ਗੁਰੂ ਨਾਨਕ ਸਾਹਿਬ ਤੋਂ ਵੱਡੇ ਸੀ। ਤਾਂ ਜਦੋਂ ਉਹਨਾਂ ਨੇ ਕੁਝ ਸਾਖੀਆਂ ਸੁਣਾਈਆਂ, ਆਪਣੇ ਪ੍ਰੀਤਮ ਦੇ ਚੋਜ ਦੱਸੇ, ਤਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਮਨ ਦੀ ਇੱਛਾ ਹੋਈ ਕਿ ਇਹ ਜਿਹੜੀਆਂ ਸਾਖੀਆਂ ਨੇ ਇਹਨਾਂ ਨੂੰ ਲਿਖਤੀ ਰੂਪ ਦਿੱਤਾ ਜਾਵੇ। ਤਾਂ ਉਦੋਂ ਫਿਰ ਮਹਾਰਾਜ ਨੇ ਇੱਥੇ ਜਨਮ ਸਾਖੀ ਲਿਖਵਾਈ। ਇਹ ਤਪਿਆਣਾ ਸਾਹਿਬ ਦੀ ਧਰਤੀ 'ਤੇ ਇਹ ਗੁਰਦੁਆਰਾ ਸਾਹਿਬ ਜਿੱਥੇ ਹੈ, ਇੱਥੇ ਫਿਰ ਤਪਿਆਣਾ ਸਾਹਿਬ ਮਹਾਰਾਜ ਨੇ ਉਹ ਸਾਖੀ ਲਿਖਵਾਈ। ਅਤੇ ਫਿਰ ਆਪਾਂ ਅੱਗੇ ਜਿਹੜੀ ਗੱਲ ਕਰਦੇ ਹਾਂ ਕਿ ਜਦੋਂ ਮਹਾਰਾਜ ਗੁਰਿਆਈ 'ਤੇ ਬਿਰਾਜਮਾਨ ਹੋ ਗਏ ਤਾਂ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਚਾਹਿਆ, ਸਿੱਖੀ ਦਾ ਪ੍ਰਚਾਰ ਕੀਤਾ ਇੱਥੇ। ਫਿਰ ਮਹਾਰਾਜ ਨੇ ਮੱਲਖਾੜਾ ਵੀ ਰਚਿਆ, ਕਿਉਂਕਿ ਸਿੱਖਾਂ ਦਾ ਸੁਰਤ ਦੇ ਕਰਕੇ ਬਲਵਾਨ ਹੋਣਾ ਦਾ ਜਿੱਥੇ ਜ਼ਰੂਰੀ ਹੈ, ਉੱਥੇ ਸਰੀਰ ਕਰਕੇ ਵੀ ਸਿੱਖ ਬਲਵਾਨ ਹੋਵੇ। ਤਾਂ ਮਹਾਰਾਜ ਨੇ ਮੱਲਖਾੜਾ ਰਚਿਆ, ਉੱਥੇ ਮਹਾਰਾਜ ਆਪ ਪਹਿਲਵਾਨਾਂ ਦੇ ਘੋਲ ਕਰਾਉਂਦੇ ਅਤੇ ਨਾਲ ਹੀ ਫਿਰ ਮਹਾਰਾਜ ਨੇ ਗੁਰਮੁਖੀ ਦਾ ਪ੍ਰਚਾਰ ਕੀਤਾ, ਕਿਉਂਕਿ ਜਿਹੜੀ ਰੂਹਾਨੀ ਰੱਬੀ ਬਾਣੀ ਜਿਹੜੀ ਮਹਾਰਾਜ ਦੇ ਗੁਰੂ ਨਾਨਕ ਸਾਹਿਬ ਨੇ ਜਿਹੜੀ ਉਚਾਰਨ ਕੀਤੀ, ਉਹ ਬਾਣੀ ਮਹਾਰਾਜ ਨੇ ਆਮ ਲੋਕਾਂ ਦੀ ਬੋਲੀ ਜਿਹੜੀ ਸੀ, ਉਹ punjabi ਬੋਲੀ ਜਿਹੜੀ ਜਿਹੜੀ ਪੁਰਾਤਨ punjabi ਬੋਲੀ ਸੀ, ਉਹ ਬੋਲੀ ਦੇ ਵਿੱਚ ਮਹਾਰਾਜ ਨੇ ਕਿ ਲੋਕਾਂ ਨੂੰ ਪਤਾ ਤਾਂ ਲੱਗ ਸਕੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਕੀ ਹੈ, ਉਹ ਹੁਕਮ ਨੂੰ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਮਹਾਰਾਜ ਨੇ ਉਚਾਰਨ ਕੀਤਾ। ਅਤੇ ਫਿਰ ਉਹ ਬੋਲੀ ਆਮ ਸੰਗਤ ਨੂੰ ਪੜ੍ਹਾਈ ਵੀ ਜਾਵੇ। ਅਤੇ ਮਹਾਰਾਜ ਨੇ ਕਿਉਂਕਿ ਗੁਰੂ ਨਾਨਕ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਗੁਰੂ ਅੰਗਦ ਦੇਵ ਮਹਾਰਾਜ ਨੇ ਅਤੇ ਹੋਰ ਗੁਰਸਿੱਖਾਂ ਨੇ ਗੁਰਮੁਖੀ ਤਿਆਰ ਕੀਤੀ। ਉਹ ਗੁਰਮੁਖੀ ਤਿਆਰ ਕਰਕੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਨੇ ਇੱਥੇ ਆ ਆ ਕੇ ਆਪ ਬੱਚਿਆਂ ਨੂੰ ਆਪਣੀ ਗੋਦ ਦੇ ਵਿੱਚ ਬਿਠਾਲ ਕੇ ਮੱਲ ਅਖਾੜੇ ਦੀ ਧਰਤੀ 'ਤੇ ਮਹਾਰਾਜ ਨੇ ਫਿਰ ਉਹਨਾਂ ਬੱਚਿਆਂ ਨੂੰ ਗੁਰਮੁਖੀ ਸਿਖਾਈ ਅਤੇ ਆਮ ਸੰਗਤ ਨੂੰ ਉਹ ਬੋਲੀ ਦੇ ਨਾਲ ਜਾਣੂ ਕਰਾਇਆ। ਅਤੇ ਫਿਰ ਮਹਾਰਾਜ ਨੇ ਆਪ ਵੀ ਬਾਣੀ ਉਚਾਰਨ ਕੀਤੀ। ਤਰੇਹਠ ਸ਼ਲੋਕ ਮਹਾਰਾਜ ਨੇ ਆਪ ਉਚਾਰਨ ਕੀਤੇ। ਸੋ ਇਸ ਕਰਕੇ ਇੱਥੇ ਮਹਾਰਾਜ ਨੇ ਇਸ ਤਰ੍ਹਾਂ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਕੀਤਾ। ਅਤੇ ਫਿਰ ਜਿਹੜਾ ਅਗਲਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਦਰਬਾਰ ਸਾਹਿਬ ਅੰਗੀਠਾ ਸਾਹਿਬ, ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਮਹਾਰਾਜ ਦੀ ਫਿਰ ਜਦੋਂ ਮਹਾਰਾਜ ਨੇ ਸਰੀਰ ਤਿਆਗਿਆ ਅਤੇ ਫਿਰ ਮਹਾਰਾਜ ਦਾ ਜਿਹੜਾ ਦੇਹ ਦਾ ਸੰਸਕਾਰ ਜਿਹੜਾ ਉਸ ਸਥਾਨ 'ਤੇ ਕੀਤਾ ਗਿਆ। ਅਤੇ ਇਹ ਜੋ ਆਪਾਂ ਇਮਾਰਤ ਦੇਖਦੇ ਪਏ ਹਾਂ, ਮਾਤਾ ਖੀਵੀ ਲੰਗਰ ਹਾਲ, ਮਾਤਾ ਖੀਵੀ ਜੀ ਸਿੱਖ ਇਤਿਹਾਸ ਦੇ ਬਹੁਤ ਹੀ ਸਤਿਕਾਰਯੋਗ ਨੇ। ਗੁਰਬਾਣੀ ਦੇ ਵਿੱਚ ਮਾਤਾ ਜੀ ਖੀਵੀ ਜੀ ਦਾ ਬਹੁਤ ਹੀ ਅਦਬ ਦੇ ਨਾਲ ਮਹਾਰਾਜ ਮਾਤਾ ਜੀ ਦਾ ਨਾਮ ਆਇਆ। ਇਸ ਤਰ੍ਹਾਂ ਬਿਆਨ ਕੀਤਾ ਜਿਸ ਤਰ੍ਹਾਂ ਰੁੱਖ, ਸੰਘਣੇ ਰੁੱਖ ਦੀ ਜਿਹੜੀ ਛਾਂ ਹੁੰਦੀ ਹੈ ਨਾ, ਉਹਦੀ ਛਾਂ ਦੇ ਹੇਠਾਂ ਬੈਠ ਕੇ ਆਨੰਦ ਆਉਂਦਾ ਹੈ, ਉਸੇ ਤਰ੍ਹਾਂ ਮਾਤਾ ਖੀਵੀ ਜੀ ਦਾ ਸਿੱਖਾਂ ਦੇ ਨਾਲ, ਗੁਰਸਿੱਖਾਂ ਦੇ ਨਾਲ ਇੰਨਾ ਪਿਆਰ ਸੀ ਕਿ ਮਾਤਾ ਖੀਵੀ ਜੀ ਦੀ ਸ਼ਰਨ ਦੇ ਵਿੱਚ ਉਹਨਾਂ ਨੂੰ ਨਿੱਘ ਪ੍ਰਾਪਤ ਹੁੰਦਾ ਸੀ। ਸੋ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੇ ਇਸ ਤਰ੍ਹਾਂ ਸ਼ਬਦ ਦਾ ਲੰਗਰ ਚਲਾਇਆ, ਜਿਹਨੂੰ ਬਾਣੀ ਦੇ ਵਿੱਚ ਕਿਹਾ ਕਿ ਸ਼ ਲੰਗਰ ਚੱਲਿਆ ਗੁਰਸ਼ਬਦ, ਜਦੋਂ ਗੁਰਸ਼ਬਦ ਦਾ ਲੰਗਰ ਚਲਾਇਆ ਤੇ ਉੱਥੇ ਮਾਤਾ ਖੀਵੀ ਜੀ ਨੇ ਖੀਰ ਦਾ ਲੰਗਰ ਵੀ ਚਲਾਇਆ, ਕਿਉਂਕਿ ਜਦੋਂ ਸੰਗਤ ਦੇ ਪੰਗਤ ਦਾ ਜਦੋਂ ਸਿਧਾਂਤ ਚੱਲਿਆ ਤੇ ਉਹ ਲੰਗਰ ਦੀ ਜਿਹੜੀ ਪਰੰਪਰਾ ਸੀ, ਲੰਗਰ ਦਾ ਜਿਹੜਾ ਪ੍ਰਬੰਧ, ਉਹ ਮਾਤਾ ਖੀਵੀ ਜੀ ਸਾਂਭਦੇ ਸਨ। ਤੇ ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਜਿਹੜੀ ਮਾਤਾ ਖੀਵੀ ਜੀ ਨੇ ਉਹ ਘਿਓ ਵਾਲੀ ਖੀਰ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਸਨ ਕਿ ਜਿਹੜੇ ਸਰੀਰ ਕਰਕੇ ਵੀ ਜਿਹੜੀਆਂ ਸੰਗਤਾਂ ਨੇ ਉਹ ਬਲਵਾਨ ਹੋਣ ਤੇ ਸੁਰਤ ਕਰਕੇ, ਗੁਰਬਾਣੀ ਕਰਕੇ ਜਿਹੜੀ ਸੰਗਤ ਹੈ ਉਹ ਵੀ ਬਲਵਾਨ ਹੋਵੇ। ਸੋ ਇਸ ਤਰ੍ਹਾਂ ਇਸ ਸਥਾਨ 'ਤੇ ਇਹ ਜਿਹੜਾ ਇਤਿਹਾਸ ਬੜਾ ਵਾਪਰਿਆ। ਸੋ ਇਕੱਲੇ ਗੁਰੂ ਅੰਗਦ ਦੇਵ ਮਹਾਰਾਜ ਨਹੀਂ, ਬਾਬਾ ਅਮਰਦਾਸ ਜੀ ਇਸ ਸਥਾਨ 'ਤੇ ਹੀ, ਇਸ ਧਰਤੀ 'ਤੇ ਹੀ ਬਾਬਾ ਅਮਰਦਾਸ ਜੀ ਜਦੋਂ ਪਹਿਲਾਂ ਗੁਰੂ ਅਮਰਦਾਸ ਬਣਨ ਜੀ ਤੋਂ ਪਹਿਲਾਂ ਬਾਬਾ ਅਮਰਦਾਸ ਜੀ ਇਸ ਇਸ ਧਰਤੀ 'ਤੇ ਆਉਂਦੇ ਨੇ। ਇੱਥੋਂ ਉਹਨਾਂ ਨੂੰ ਆਪਣੇ ਪਿੰਡ ਬਾਸਰਕੇ ਤੋਂ ਪਤਾ ਲੱਗਦਾ ਕਿ ਇਸ ਤਰ੍ਹਾਂ ਕਿ ਕੋਈ ਗੁਰੂ ਹੈ ਜਿਹੜਾ ਕਿਹੋ ਜਿਹੀ ਵੀ ਹਾਲਤ ਹੋਵੇ, ਉਹ ਜੇਕਰ ਕੋਈ ਗੁਰੂ ਦੀ ਸ਼ਰਨ ਵਿੱਚ ਚਲਾ ਜਾਵੇ ਤਾਂ ਗੁਰੂ ਜਿਹੜਾ ਰੱਖ ਲੈਂਦਾ ਹੈ। ਅਤੇ ਇਸ ਤਰ੍ਹਾਂ ਬੀਬੀ ਅਮਰੋ ਜੀ ਤੋਂ ਉਹਨਾਂ ਨੇ ਪੁੱਛ ਪੜਤਾਲ ਕੀਤੀ, ਉਹਨਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਗੁਰੂ ਦੀ ਸ਼ਰਨ ਵਿੱਚ ਲੈ ਕੇ ਜਾਓ। ਬੀਬੀ ਅਮਰੋ ਜੀ ਜਿਹੜੇ ਨੇ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸੁਪੁੱਤਰੀ ਨੇ ਅਤੇ ਇਹ ਬਾਬਾ ਅਮਰਦਾਸ ਜੀ ਦੇ ਭਰਾ ਦੇ ਪੁੱਤਰ ਦੇ ਨਾਲ ਵਿਆਹੇ ਹੋਏ ਨੇ। ਉਹਨਾਂ ਦੇ ਇੱਕ ਹਿਸਾਬ ਨਾਲ ਰਿਸ਼ਤੇ ਦੇ ਵਿੱਚ ਨੂੰਹ ਲੱਗਦੇ ਨੇ। ਅਤੇ ਜਦੋਂ ਉਹ ਇਤਿਹਾਸ ਦੱਸਦਾ ਕਿ ਜਦੋਂ ਇੱਕ ਦਿਨ ਜਦੋਂ ਬਾਬਾ ਅਮਰਦਾਸ ਜੀ ਨੂੰ ਇਹ ਅਹਿਸਾਸ ਕਰਾ ਦਿੱਤਾ ਇੱਕ ਪੰਡਤ ਨੇ ਕਿ ਤੁਸੀਂ ਗੁਰੂ ਵਾਲੇ ਨਹੀਂ, ਤੂੰ ਗੁਰੂ ਵਾਲਾ ਨਹੀਂ ਹੈਗਾ, ਤੇਰੀ ਜਿੰਨੀ ਹੁਣ ਤੱਕ ਤੂੰ ਇੱਕੀ ਬਾਈ ਵਾਰ ਜਿੰਨੇ ਵੀ ਸਾਲ ਤੋਂ ਗੰਗਾ ਦੇ ਇਸ਼ਨਾਨ ਕੀਤਾ ਤੇਰਾ ਸਾਰਾ ਵਿਅਰਥ ਹੈ, ਤੂੰ ਨਿਗੁਰਾ ਹੈ ਅਤੇ ਨਿਗੁਰੇ ਦਾ ਤਾਂ ਨਾਂ ਲੈਣਾ ਵੀ ਬੜਾ ਮਾੜਾ, ਅਤੇ ਮੈਂ ਤੇਰੀ ਸੰਗਤ ਕਰ ਲਈ ਅਤੇ ਮੇਰਾ ਜਨਮ ਵੀ ਭ੍ਰਿਸ਼ਟ ਹੋ ਗਿਆ। ਜਦੋਂ ਬਾਬਾ ਅਮਰਦਾਸ ਜੀ ਨੂੰ ਸੱਠ ਸਾਲ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ, ਪਤਾ ਲੱਗਾ ਕਿ ਮੇਰਾ ਜਨਮ ਵਿਅਰਥ ਚਲਾ ਗਿਆ, ਅਤੇ ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਗਈ। ਅਤੇ ਇੱਕ ਸਮਾਂ ਫਿਰ ਇਹੋ ਜਿਹਾ ਬਣਿਆ ਜਦੋਂ ਅਕਾਲ ਪੁਰਖ ਦੀ ਕਿਰਪਾ ਹੋਈ ਕਿ ਇਹ ਅੰਮ੍ਰਿਤ ਵੇਲੇ ਬੀਬੀ ਅਮਰੋ ਜੀ ਜਦੋਂ ਦੁੱਧ ਰਿੜਕਦੇ ਪਏ ਨੇ ਤਾਂ ਉਦੋਂ ਨਾਲ ਦੀ ਨਾਲ ਬਾਣੀ ਦਾ ਉਚਾਰਨ ਕਰਦੇ ਪਏ। ਅਤੇ ਜਦੋਂ ਬਾਬਾ ਅਮਰਦਾਸ ਨੇ ਉਹ ਚਿੰਤਾ ਦੇ ਵਿੱਚ ਨੇ, ਉਹਨਾਂ ਨੂੰ ਵਿਰਲਾਪ ਲੱਗਿਆ ਹੋਇਆ ਅਤੇ ਉਹਨਾਂ ਨੇ ਜਦੋਂ ਬਾਣੀ ਸੁਣੀ ਤਾਂ ਉਹਨਾਂ ਨੂੰ ਅਹਿਸਾਸ ਹੋਇਆ। ਉਹਨਾਂ ਨੇ ਪੁੱਛਿਆ ਕਿ ਇਹ ਕਿਹੜਾ ਗੁਰੂ ਹੈ ਜਿਹੜਾ ਇਸ ਤਰ੍ਹਾਂ ਮਤਲਬ ਕਿ ਜਿਵੇਂ ਹਾਲਤ ਲੋਹੇ ਨੂੰ ਜੰਗਾਲ ਲੱਗ ਜਾਂਦਾ ਅਤੇ ਉਹ ਜੰਗਾਲੇ ਹੋਏ ਲੋਹੇ ਨੂੰ ਸੋਨਾ ਬਣਾਉਣ ਦੀ ਤਾਕਤ, ਇਹ ਇਹੋ ਜਿਹਾ ਕਿਹੜਾ ਗੁਰੂ ਹੈ? ਤਾਂ ਉਹਨਾਂ ਨੇ ਪੁੱਛਿਆ ਕਿ ਇਹ ਬਾਣੀ ਕਿਸ ਗੁਰੂ ਸਾਹਿਬ ਦੀ ਹੈ, ਕਿਹਨਾਂ ਦਾ ਕਲਾਮ ਪੜ੍ਹਦੇ ਪਏ ਹੋ? ਤਾਂ ਬਾਬਾ ਅਮਰਦਾਸ ਜੀ ਨੂੰ ਬੀਬੀ ਅਮਰੋ ਜੀ ਨੇ ਕਿਹਾ ਕਿ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਉਹਨਾਂ ਨੇ ਪੁੱਛਿਆ ਕਿ ਅਸੀਂ ਮਿਲ ਸਕਦੇ ਹਾਂ ਉਹਨਾਂ ਨੂੰ? ਉਹ ਕਹਿੰਦੇ ਕਿ ਨਹੀਂ, ਹੁਣ ਸਰੀਰ ਕਰਕੇ ਤਾਂ ਉਹ ਸੰਸਾਰ 'ਤੇ ਨਹੀਂ, ਹਾਂ ਉਹਨਾਂ ਦੀ ਗੱਦੀ 'ਤੇ, ਉਹਨਾਂ ਦੇ ਸਥਾਨ 'ਤੇ ਗੁਰੂ ਨਾਨਕ ਸਾਹਿਬ ਨੇ ਆਪਣੇ ਹੁੰਦਿਆਂ ਹੀ ਮੇਰੇ ਪਿਤਾ ਜੀ ਨੂੰ ਆਪਣੇ ਸਥਾਨ 'ਤੇ ਸਥਾਪਿਤ ਕੀਤਾ ਸੀ, ਗੁਰਿਆਈ ਬਖਸ਼ੀ ਸੀ, ਅਤੇ ਹੁਣ ਮੇਰੇ ਪਿਤਾ ਜੀ ਉਹਨਾਂ ਦੇ ਸਥਾਨ 'ਤੇ ਨੇ ਅਤੇ ਖਡੂਰ ਸਾਹਿਬ ਨੇ। ਅਤੇ ਫਿਰ ਇਸ ਤਰ੍ਹਾਂ ਬਾਬਾ ਅਮਰਦਾਸ ਜੀ ਨੇ ਫਿਰ ਬੇਨਤੀ ਕੀਤੀ ਮੈਨੂੰ ਲੈ ਕੇ ਜਾਓ। ਫਿਰ ਬੀਬੀ ਅਮਰੋ ਜੀ ਫਿਰ ਲੈ ਕੇ ਆਉਂਦੇ ਆ।
ਇਸ ਸਥਾਨ 'ਤੇ ਫਿਰ ਰਹਿ ਕੇ ਬਾਬਾ ਅਮਰਦਾਸ ਜੀ ਨੇ ਇਤਿਹਾਸ ਦੱਸਦਾ ਕਿ ਗਿਆਰਾਂ ਸਾਲ ਉਹਨਾਂ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਇੱਥੇ ਅੰਮ੍ਰਿਤ ਵੇਲੇ ਇਸ਼ਨਾਨ ਕਰਾਇਆ ਅਤੇ ਇਸ਼ਨਾਨ ਕਰਾਉਣ ਵਾਸਤੇ ਜਿਹੜੀ ਗਾਗਰ ਦੀ ਸੇਵਾ ਉਹ ਬਿਆਸ ਦਰਿਆ ਤੋਂ ਕਰਦੇ ਸੀ। ਜੇ ਅੱਜ ਆਪਾਂ ਮਤ ਮਤਲਬ ਕਿ ਆਪਾਂ ਦੂਰੀ ਮਾਪੀਏ ਨਾ, ਕਿੰਨੀ ਕੁ ਦੂਰੀ ਹੈ, ਅਤੇ ਉਹ ਅੱਠ ਨੌ ਕਿਲੋਮੀਟਰ ਦੀ ਦੂਰੀ ਬਣ ਜਾਂਦੀ ਹੈ। ਅਤੇ ਅੰਮ੍ਰਿਤ ਵੇਲੇ ਗਾਗਰ ਲੈ ਕੇ ਆ ਜਾਂਦੇ ਸਨ ਅਤੇ ਦਿਨ ਵੇਲੇ ਉਹਨਾਂ ਨੇ ਹੋਰ ਸੇਵਾਵਾਂ ਨਿਭਾਉਣੀਆਂ ਅਤੇ ਜਦੋਂ ਅੰਮ੍ਰਿਤ ਵੇਲੇ ਦੀ ਸੇਵਾ ਜਿਹੜੀ ਉਹਨਾਂ ਨੇ ਗਿਆਰਾਂ ਸਾਲ ਪੱਕੀ ਨਿਭਾਈ। ਇਸ ਤਰ੍ਹਾਂ ਇਸ ਸਥਾਨ 'ਤੇ ਰਹਿ ਕੇ ਬਾਬਾ ਅਮਰਦਾਸ ਜੀ ਨੇ ਦੱਸਿਆ ਕਿ ਸਰੀਰ ਕਰਕੇ ਇਹ ਨਹੀਂ ਕਿ ਜਿਵੇਂ ਅਸੀਂ ਬਜ਼ੁਰਗ ਹੋ ਕੇ ਅਤੇ ਉਸ ਤੋਂ ਬਾਅਦ ਸੇਵਾ ਨਹੀਂ ਕਰਨੀ, ਸੇਵਾ ਦਾ ਸਰੀਰ ਦੇ ਨਾਲ, ਉਮਰ ਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਇਸ ਤਰ੍ਹਾਂ ਇਸ ਸਥਾਨ 'ਤੇ ਰਹਿ ਕੇ ਬਾਬਾ ਬਾਬਾ ਅਮਰਦਾਸ ਜੀ ਨੇ ਜਦੋਂ ਅਣਥੱਕ ਸੇਵਾ ਨਿਭਾਈ ਅਤੇ ਫਿਰ ਇਸ ਸਥਾਨ 'ਤੇ ਹੀ ਗੁਰੂ ਅੰਗਦ ਦੇਵ ਮਹਾਰਾਜ ਨੇ ਜਦੋਂ ਅਖੀਰ 'ਤੇ ਇੱਕ ਦਿਨ ਜਦੋਂ ਘਟਨਾ ਵਾਪਰਦੀ ਹੈ ਨਾ, ਜਦੋਂ ਮੀਂਹ ਹਨੇਰੀ ਦੇ ਵਿੱਚ ਬਾਬਾ ਅਮਰਦਾਸ ਜੀ ਲੈ ਕੇ ਆ ਰਹੇ ਨੇ, ਗਾਗਰ ਦੀ ਸੇਵਾ ਕਰਦੇ ਪਏ, ਅਤੇ ਠੇਡਾ ਠੇਡਾ ਲੱਗ ਗਿਆ ਉਹਨਾਂ ਨੂੰ ਜਲਾਹੇ ਦੀ ਖੱਡੀ ਦੇ ਨਾਲ। ਤੇ ਜਦੋਂ ਉਹਨਾਂ ਨਾਲ ਗੱਲਬਾਤ ਇਤਿਹਾਸ ਤੋਂ ਸੰਗਤ ਜਾਣੂ ਹੈ ਕਿ ਜਦੋਂ ਜਲਾਹੀ ਨੇ ਕਿਹਾ ਕਿ ਇਹ ਅਮਰੂ ਨਥਾਵਾਂ ਹੋਣਾ, ਅਤੇ ਜਦੋਂ ਇਹੋ ਜਿਹੇ ਸ਼ਬਦ ਸੁਣੇ ਤਾਂ ਉੱਥੇ ਸਹਿਜ ਸੁਭਾਏ ਗਿਆਰਾਂ ਸਾਲ ਚੁੱਪ ਰੱਖੀ ਹੈ ਬਾਬਾ ਅਮਰਦਾਸ ਜੀ ਨੇ। ਇਹ ਦੇਖੋ ਇਤਿਹਾਸ 'ਚ ਇਹ ਵੇਖੋ ਕਿਹੋ ਜਿਹਾ ਵਾਪਰਦਾ ਪਿਆ ਕਿ ਇੱਕ ਕੁੜਮ ਆਪਦੇ ਕੁੜਮ ਦੇ ਘਰ ਰਹਿ ਕੇ, ਜੇ ਦੁਨਿਆਵੀ ਅੱਖ ਤੋਂ ਦੇਖੀਏ ਨਾ, ਤੇ ਇੱਕ ਕੁੜਮ ਆਪਦੇ ਕੁੜਮ ਦੇ ਘਰ ਰਹਿ ਕੇ ਸੇਵਾ ਕਰਦਾ ਪਿਆ ਤੇ ਲੋਕਾਂ ਨੇ ਛੱਤੀ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਕਿ ਬੁੱਢੇ ਵੇਰੇ ਆ ਕੇ ਕਿਹੋ ਜਿਹੀਆਂ ਹਰਕਤਾਂ ਕਰਦਾ ਪਿਆ। ਪਰ ਧੰਨ ਬਾਬਾ ਅਮਰਦਾਸ ਜਿਨ੍ਹਾਂ ਨੇ ਉਹ ਸਭ ਗੱਲਾਂ ਸਹਾਰੀਆਂ ਤੇ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਕੋਈ ਮਾੜਾ ਸ਼ਬਦ ਅੱਗੋਂ ਨਹੀਂ ਬੋਲਿਆ, ਨਾ ਆਪਦੀ ਸਫਾਈ ਵਿੱਚ ਦੱਸਿਆ। ਪਰ ਜਿੱਦਣ ਜਲਾਹੀ ਨੇ ਇਹ ਗੱਲ ਕਹਿ ਦਿੱਤੀ ਕਿ ਇਹ ਅਮਰੂ ਨਥਾਵਾਂ ਹੋਣਾ, ਉੱਦਣ ਬਾਬਾ ਅਮਰਦਾਸ ਜੀ ਨੇ ਫਿਰ ਅਖੀਰ ਵਾਰ ਇੱਕੋ ਬਚਨ ਕਿਹਾ ਕਿ ਝੱਲੀਏ ਮੈਂ ਨਥਾਵਾਂ ਨਹੀਂ। ਜਦੋਂ ਸਹਿ ਸੁਭਾਏ ਇਹ ਬਚਨ ਕੀਤਾ ਤੇ ਉਹ ਇੱਕ ਸਾਧੂ ਦਾ ਕਿਹਾ ਬਚਨ ਕਿਵੇਂ ਮੁੜ ਸਕਦਾ ਸੀ? ਉਹ ਕੁਝ ਸਮਾਂ ਪਿਆ ਜਿਹੜੀ ਜਲਾਹੀ ਸੀ ਉਹ ਝੱਲੀ ਹੋ ਗਈ। ਦਿਨ ਵੇਲੇ ਜਦੋਂ ਉਹ ਲੈ ਕੇ ਆਏ guru angad dev ji ਦੇ ਕੋਲ, ਸਾਰੀ ਵਿਥਿਆ ਸੁਣਾਈ, ਤਾਂ ਗੁਰੂ ਅੰਗਦ ਦੇਵ ਮਹਾਰਾਜ ਨੇ ਉੱਥੇ ਫਿਰ ਬਖਸ਼ਿਸ਼ਾਂ ਕੀਤੀਆਂ। ਬਾਬਾ ਅਮਰਦਾਸ ਜੀ ਨੂੰ ਆਪਣੇ ਸਥਾਨ 'ਤੇ ਬਿਠਾ ਕੇ ਤੇ ਮਹਾਰਾਜ ਨੇ ਫਿਰ ਜਿਹੜੇ ਗਿਆਰਾਂ ਵਰ ਦਿੱਤੇ, ਸੰਗਤ ਨੂੰ ਸੰਬੋਧਨ ਕਰਕੇ ਕਿਹਾ ਕਿ ਦੁਨੀਆ ਇਹਨੂੰ ਨਿਥਾਵਾਂ ਕਹਿੰਦੀ ਹੈ, ਇਹ ਨਿਥਾਵਿਆਂ ਦਾ ਥਾਮ ਹੋਵੇਗਾ, ਇਹ ਨਿਆਸਰਿਆਂ ਦੇ ਆਸਰਾ ਹੋਵੇਗਾ, ਇਹ ਨਿਓਟਿਆਂ ਦੀ ਓਟ ਹੋਵੇਗਾ, ਇਹ ਨਿਗੱਤਿਆਂ ਦੀ ਗੱਤ ਹੈ, ਇਹ ਨਿਪੱਤਿਆਂ ਦੀ ਪੱਤ ਹੈ, ਇਹ ਨਿਲੱਜਿਆਂ ਦੀ ਲੱਜ ਹੈ, ਇਹ ਨਿਧਰਿਆਂ ਦੀ ਧਿਰ ਹੈ, ਇਹ ਨਿਜੋਰਿਆਂ ਦਾ ਜ਼ੋਰ ਹੈ, ਇਹ ਪੀਰਾਂ ਦਾ ਪੀਰ ਹੈ। ਇਸ ਤਰ੍ਹਾਂ ਗਿਆਰਾਂ ਬਖਸ਼ਿਸ਼ਾਂ ਦੇ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਨੂੰ ਗੁਰੂ ਅਮਰਦਾਸ ਬਣਾਇਆ ਇਸ ਧਰਤੀ 'ਤੇ ਰਹਿ ਕੇ। ਇਹ ਧਰਤੀ ਦਾ ਐਡਾ ਮਹਾਨ ਸਥਾਨ ਹੈ। ਸੋ ਇੱਥੋਂ ਹੀ ਫਿਰ ਮਹਾਰਾਜ ਨੇ ਸਿੱਖੀ ਦਾ ਜਿਹੜੀ ਜਿਹੜੀ ਜੜ੍ਹ ਜਿਹੜੀ ਹੋਰ ਪੱਕੀ ਕੀਤੀ। ਗੁਰੂ ਨਾਨਕ ਸਾਹਿਬ ਵੀ ਇਸ ਧਰਤੀ 'ਤੇ ਆਏ ਨੇ ਅਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਇੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਇੱਥੋਂ ਹੀ ਬਾਬਾ ਅਮਰਦਾਸ ਜੀ ਗੁਰੂ ਅਮਰਦਾਸ ਜੀ ਬਣ ਕੇ ਬਖਸ਼ਿਸ਼ਾਂ ਪ੍ਰਾਪਤ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਨੇ ਫਿਰ ਬਚਨ ਕੀਤਾ ਕਿ ਜਾਓ ਭਾਈ ਗੋਇੰਦਵਾਲ ਸਾਹਿਬ ਜਿਹੜਾ ਨਗਰ ਵਸਾਓ, ਕਿਉਂਕਿ ਗੋਇੰਦੇ ਖੱਤਰੀ ਨੇ ਇਹ ਬੇਨਤੀ ਕੀਤੀ ਸੀ ਕਿ ਉਸ ਸਥਾਨ 'ਤੇ ਨਗਰ ਵਸਾਇਆ ਜਾਵੇ।
ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਇਹ ਹੁਕਮ ਕੀਤਾ ਕਿ ਜਾਓ ਉਸ ਜਾ ਕੇ ਉਸ ਧਰਤੀ 'ਤੇ ਜਾ ਕੇ ਨਗਰ ਵਸਾਓ। ਸੋ ਇਸ ਤਰ੍ਹਾਂ ਫਿਰ ਜਰਨੈਲੀ ਸੜਕ 'ਤੇ ਬਿਆਸ ਦਰਿਆ ਦੇ ਕੰਢੇ 'ਤੇ ਗੋਇੰਦਵਾਲ ਸਾਹਿਬ ਜਿਹੜਾ ਨਗਰ ਵਸਿਆ। ਅਤੇ ਜਦੋਂ ਨਗਰ ਵਸਿਆ ਤਾਂ ਉਸ ਸਥਾਨ 'ਤੇ ਹੀ ਅਤੇ ਫਿਰ ਓਨੇ ਚਿਰ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਭਾਈ ਜੇਠਾ ਜੀ ਦੇ ਰੂਪ ਵਿੱਚ ਵੀ ਉੱਥੇ ਪਹੁੰਚ ਚੁੱਕੇ ਨੇ। ਜਦੋਂ ਨਗਰ ਵਸਦਾ ਹੈ ਨਾ, ਤਾਂ ਉੱਥੇ ਹੀ ਉਹ ਇਤਿਹਾਸ ਵੀ ਵਾਪਰਦਾ ਹੈ ਅਤੇ ਉਸ ਧਰਤੀ 'ਤੇ ਹੀ, ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੋ ਇਸ ਤਰ੍ਹਾਂ ਫਿਰ ਜਦੋਂ ਇਹ ਜਿਹੜਾ ਸਥਾਨ ਹੈ ਜਰਨੈਲੀ ਸੜਕ 'ਤੇ ਆ ਰਿਹਾ, ਸੋ ਇਸ ਕਰਕੇ ਇਸ ਸਥਾਨ 'ਤੇ ਗੁਰੂ ਸਾਹਿਬਾਨਾਂ ਜੀ ਦੇ ਆਵਾਜਾਈ ਦੇ ਦੌਰਾਨ ਜਦੋਂ ਆਉਣ ਜਾਣ ਬਣਿਆ ਤਾਂ ਇਸ ਸਥਾਨ 'ਤੇ ਉਹਨਾਂ ਦੇ ਚਰਨ ਪੈਂਦੇ ਰਹੇ। ਸੋ ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜਦੋਂ ਗੁਰਿਆਈ 'ਤੇ ਬਿਰਾਜਮਾਨ ਹੁੰਦੇ ਨੇ ਨਾ, ਤਾਂ ਉਹ ਆਪਣੇ ਸੁਪੁੱਤਰਾਂ ਦੇ ਨਾਲ, ਆਪਣੇ ਗੁਰਸਿੱਖਾਂ ਦੇ ਨਾਲ ਇਸ ਇਸ ਧਰਤੀ 'ਤੇ ਆਉਂਦੇ ਨੇ। ਸੋ ਇਸ ਕਰਕੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਵੀ ਇਸ ਸਥਾਨ 'ਤੇ ਆਗਮਨ ਹੋਇਆ, ਉਹਨਾਂ ਨੇ ਇੱਥੇ ਚਰਨ ਪਾਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੀ ਇਸ ਧਰਤੀ 'ਤੇ ਚਰਨ ਪਾਏ। ਸੋ ਇਸ ਕਰਕੇ ਇਹ ਧਰਤੀ ਜਿਹੜੀ ਹੈ ਇਹ ਬੜੀ ਪਵਿੱਤਰ ਹੈ, ਮਹਾਨ ਹੈ। ਸੋ ਇਹ ਆਪਾਂ ਉਸ ਸਥਾਨ ਦੇ ਦਰਸ਼ਨ ਕਰ ਰਹੇ ਹਾਂ ਜਿਸ ਸਥਾਨ 'ਤੇ ਬੈਠ ਕੇ ਮਹਾਰਾਜ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ। ਸੰਗਤਾਂ ਆਉਂਦੀਆਂ ਅਤੇ ਮਹਾਰਾਜ ਇਸ ਸਥਾਨ 'ਤੇ ਦੀਵਾਨ ਸਜਾਉਂਦੇ ਸਨ। ਸੋ ਇਹ ਪਵਿੱਤਰ ਪੁਰਾਤਨ ਬਰਾਦਰੀ ਹੈ ਜਿਸ ਨੂੰ ਸੇਵਾ ਕਰਕੇ ਹੁਣ ਸਾਂਭਿਆ ਜਾ ਰਿਹਾ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਜਾਂ ਜਿਹੜੀਆਂ ਸੰਗਤਾਂ ਨੇ ਉਹ ਉਸ ਇਹਨਾਂ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਸਕਣ ਜਿਨ੍ਹਾਂ ਨੂੰ ਗੁਰੂ ਸਾਹਿਬਾਨਾਂ ਦੀ ਛੋਹ ਪ੍ਰਾਪਤ ਹੈ। ਸੋ ਆਪਾਂ ਦਰਸ਼ਨ ਕਰ ਸਕਦੇ ਹਾਂ ਜੀ। ਸੋ ਹੁਣ ਆਪਾਂ ਅੱਗੇ ਜਿਹੜੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਇੱਥੇ ਖਡੂਰ ਸਾਹਿਬ ਦੀ ਧਰਤੀ 'ਤੇ ਇੱਕ ਬਾਗ ਵੀ ਹੈ, ਬਾਬਾ ਸਾਧੂ ਸਿੰਘ ਦੀ ਬਾਗ। ਬਾਬਾ ਸਾਧੂ ਸਿੰਘ ਜੀ ਜੋ ਕਾਰ ਸੇਵਾ ਖਡੂਰ ਸਾਹਿਬ ਜਿਹੜੀ ਆ, ਕਾਰ ਸੇਵਾ ਜਿੱਥੋਂ ਆਰੰਭ ਹੁੰਦੀ ਹੈ ਨਾ, ਉਹ ਦੋ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਜੋ ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਕਾਰ ਸੇਵਾ ਆਰੰਭ ਹੁੰਦੀ ਹੈ ਅਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਾਗ ਲੱਗਿਆ ਬਾਬਾ ਸਾਧੂ ਸਿੰਘ ਜੀ। ਉਹ ਬਾਗ ਦੇ ਵਿੱਚ ਜਿੰਨੇ ਵੀ ਗੁਰਬਾਣੀ ਦੇ ਅਨੁਸਾਰ, ਗੁਰਬਾਣੀ ਵਿੱਚ ਜਿੰਨੇ ਵੀ ਰੁੱਖ ਪੌਦਿਆਂ ਦਾ ਜ਼ਿਕਰ ਆਇਆ ਅਤੇ ਜਿੰਨੇ ਵੀ ਲੱਗ ਸਕਦੇ ਸੀਗੇ ਇਹ ਧਰਤੀ ਦੇ, ਜੋ ਇਹ ਧਰਤੀ ਦੇ ਅਨੁਕੂਲ ਨੇ, ਉਹਨਾਂ ਬੂਟਿਆਂ ਨੂੰ ਉਹ ਬਾਗ ਦੇ ਵਿੱਚ ਲਾਇਆ ਜਾ ਰਿਹਾ ਅਤੇ ਆਮ ਸੰਗਤਾਂ ਨੂੰ ਜਿਹੜੀ ਖੇਤੀ ਕਰਨ ਦਾ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਬਿਨਾਂ ਰੇਹਾਂ ਸਪਰੇਆਂ ਤੋਂ ਇੱਕ ਕੁਦਰਤੀ ਤੌਰ 'ਤੇ ਜਿਹੜੀ ਖੇਤੀ ਆ ਉਹ ਵੀ ਹੋ ਸਕਦੀ ਹੈ। ਸੋ ਉਸ ਸਥਾਨ 'ਤੇ ਬੂਟੇ ਵੀ ਤਿਆਰ ਕੀਤੇ ਜਾਂਦੇ ਨੇ। ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਚਾਰ ਸੌ ਸਾਲਾ ਜਦੋਂ ਸ਼ਤਾਬਦੀ ਮਨਾਉਣੀ ਸੀ ਤਾਂ ਉਦੋਂ ਫਿਰ ਇਹ ਕਾਰ ਸੇਵਾ ਖਡੂਰ ਸਾਹਿਬ ਨੇ ਇਹ ਨਿਸ਼ਾਨਾ ਮਿਥਿਆ ਕਿ ਜਿਹੜੀ ਇਹ ਸ਼ਤਾਬਦੀ ਹੈ ਨਾ, ਇਹ ਸੰਸਾਰ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਅਤੇ ਇਹ ਇੱਕ ਨਵੀਂ ਨਵਾਂ ਮੀਲ ਪੱਥਰ ਜਿਹੜਾ ਸਥਾਪਿਤ ਹੋਣਾ ਚਾਹੀਦਾ। ਤਾਂ ਉਦੋਂ ਫਿਰ ਜਿਹੜੇ ਨਿਸ਼ਾਨੇ ਮਿੱਥੇ ਗਏ, ਉਹਨਾਂ ਕੁਝ ਨਿਸ਼ਾਨਿਆਂ ਦੇ ਵਿੱਚੋਂ ਇੱਕ ਨਿਸ਼ਾਨਾ ਇਹ ਵੀ ਸੀਗਾ ਕਿ ਜਿਹੜੇ ਧਰਤੀ ਨੂੰ ਹਰਾ ਭਰਾ ਕੀਤਾ ਜਾਵੇ। ਤਾਂ ਉਦੋਂ ਫਿਰ ਇਹ ਨਿਸ਼ਾਨਾ ਮਿੱਥਿਆ ਗਿਆ ਕਿ ਖਡੂਰ ਸਾਹਿਬ ਨੂੰ ਜਿੰਨੇ ਵੀ ਰਸਤੇ ਆਉਂਦੇ ਨੇ ਨਾ, ਜੋ ਚਾਰਾਂ ਪਾਸਿਆਂ ਤੋਂ ਜਿੰਨੇ ਵੀ ਚਾਰ ਰਸਤੇ ਆਉਂਦੇ ਨੇ, ਉਹਨਾਂ ਰਸਤਿਆਂ ਨੂੰ ਹਰਾ ਭਰਾ ਕੀਤਾ ਜਾਵੇ। ਸੋ ਤੁਸੀਂ ਹੁਣ ਜਿਹੜੀ ਸਾਈਡ ਤੋਂ ਮਰਜ਼ੀ, ਭਾਵੇਂ ਤੁਸੀਂ ਗੋਇੰਦਵਾਲ ਸਾਹਿਬ ਵਾਲੇ ਪਾਸੇ ਆ ਜਾਓ ਅਤੇ ਭਾਵੇਂ ਜੋ ਜਰਨੈਲੀ ਸੜਕ ਜਿਹੜੀ ਹੈ ਗੋਇ ਖਡ ਗੋਇੰਦਵਾਲ ਸਾਹਿਬ ਵਾਲੀ, ਉਹਦੇ ਤੋਂ ਜਿਹੜਾ ਇੱਕ ਸ਼ੋਰਟਕੱਟ ਰਾਹ ਪੈਂਦਾ ਵਹੀ ਪੂਈ ਵਾਲਾ, ਜੇ ਉਸ ਰਾਹ ਥਾਣੀ ਆਈਏ ਜਾਂ ਤਰਨਤਾਰਨ ਸਾਹਿਬ ਪਾਸਿਓਂ ਆਈਏ ਜਾਂ ਜੰਡਿਆਲੇ ਪਾਸਿਓਂ ਆਈਏ, ਤਾਂ ਜਿੰਨੇ ਵੀ ਰਾਹ ਨੇ ਸਾਰੇ ਰਾਹ ਜਿਹੜੇ ਇਹ ਹਰੇ ਭਰੇ ਕੀਤੇ ਜਾ ਚੁੱਕੇ ਆ। ਦੋਵਾਂ ਪਾਸੇ ਰੁੱਖ ਲਾ ਕੇ ਉਹਨਾਂ ਨੂੰ ਛਾਂ ਭਰਿਆ ਅਤੇ ਰੁੱਖਾਂ ਭਰਿਆ ਕੀਤਾ ਗਿਆ। ਇਹ ਨਿਸ਼ਾਨਾ ਮਿੱਥਿਆ ਗਿਆ। ਫਿਰ ਜਦੋਂ ਇਹ ਨਿਸ਼ਾਨਾ ਦੋ ਕਿਲੋਮੀਟਰ ਦਾ ਨਿਸ਼ਾਨਾ ਮਿੱਥਿਆ ਗਿਆ ਸੀ ਪਹਿਲਾਂ, ਜਦੋਂ ਉਹ ਨਿਸ਼ਾਨਾ ਪੂਰਾ ਹੋਇਆ, ਸੋ ਇਹ ਹੁਣ ਜਿਹੜਾ ਕਾਰਜ ਅੱਜ ਵੀ ਕਾਰਜਸ਼ੀਲ ਹੈ। ਹੁਣ ਤੱਕ ਪੰਜ ਸੌ ਤੋਂ ਵੱਧ ਕਿਲੋਮੀਟਰ ਕਾਰ ਸੇਵਾ ਖਡੂਰ ਸਾਹਿਬ ਦੇ ਅਧੀਨ ਪੰਜ ਸੌ ਤੋਂ ਵੱਧ ਕਿਲੋਮੀਟਰ ਰੁੱਖ ਲਗਾਏ ਜਾ ਚੁੱਕੇ ਹੈ ਸੜਕ ਦੇ ਕੰਢੇ 'ਤੇ। ਅਤੇ ਇਹ ਜਿਹੜਾ ਵੱਖ ਵੱਖ ਧਰਤੀ 'ਤੇ, ਜਿਵੇਂ punjab ਦੀ ਧਰਤੀ 'ਤੇ, ਮਹਾਰਾਸ਼ਟਰ ਦੀ, ਰਾਜਸਥਾਨ ਦੀ, ਮੱਧ ਪ੍ਰਦੇਸ਼ ਦੀ ਧਰਤੀ 'ਤੇ, ਵੱਖ ਵੱਖ ਥਾਵਾਂ 'ਤੇ ਪੰਜ ਸੌ ਕਿਲੋਮੀਟਰ ਤੱਕ ਦਾ ਜਿਹੜਾ ਇਹ ਰੁੱਖ ਲਾਏ ਜਾ ਚੁੱਕੇ ਆ। ਅਤੇ ਇਹ ਬਕਾਇਦਾ ਰਿਕਾਰਡ ਹੈ, ਇਹ ਯੂ ਐਨ ਓ ਤੱਕ ਇਹ ਚੀਜ਼ਾਂ ਜਿਹੜੀਆਂ ਰਿਕਾਰਡ ਹੋਈਆਂ ਅਤੇ ਉਹਨਾਂ ਨੇ ਸ਼ਲਾਘਾ ਕੀਤੀ ਇਸ ਚੀਜ਼ ਦੀ ਕਿ ਇਹ ਸਿਰਫ ਇਕੱਲੇ ਗੱਲੀਂ ਬਾਤੀ ਨਹੀਂ ਕੁਦਰਤ ਦਾ ਧਿਆਨ ਰੱਖਿਆ ਜਾ ਰਿਹਾ, ਇਹਨਾਂ ਨੂੰ ਅਮਲੀ ਰੂਪ ਵਿੱਚ ਵੀ ਕੀਤਾ ਜਾ ਰਿਹਾ। ਜਿਹੜੀਆਂ ਸੜਕਾਂ ਹਰੀਆਂ ਭਰੀਆਂ ਕੀਤੀਆਂ ਗਈਆਂ ਹਨ, ਉਹ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪੰਜ ਸੌ ਸਾਲਾ ਜਦੋਂ ਆਇਆ, ਸ਼ਤਾਬਦੀ ਮਨਾਈ ਗਈ, ਉਦੋਂ ਫਿਰ ਇਹ ਨਿਸ਼ਾਨੇ ਮਿੱਥੇ ਗਏ। ਸੋ ਫਿਰ ਜਦੋਂ ਗੁਰੂ ਗੁਰੂ ਅੰਗਦ ਦੇਵ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਦੋਂ ਸਾਢੇ ਪੰਜ ਸੌ ਸਾਲ ਆਇਆ, ਉਦੋਂ ਫਿਰ ਸਾਢੇ ਪੰਜ ਸੌ ਜੰਗਲ ਲਾਉਣ ਦਾ ਜਿਹੜਾ ਨਿਸ਼ਾਨਾ ਮਿੱਥਿਆ ਗਿਆ, ਉਹ ਨਿਸ਼ਾਨਾ ਅੱਜ ਵੀ ਬਰਕਰਾਰ ਹੈ। ਅੱਜ ਵੀ ਉਸ ਨਿਸ਼ਾਨੇ ਦੇ ਅਧੀਨ ਜਿਹੜੀ ਸੰਸਥਾ ਕਾਰਜ ਕਰਦੀ ਪਈ ਹੈ। ਸੋ ਦੋ ਸੌ ਤੋਂ ਵੱਧ ਜੰਗਲ ਜਿਹੜੇ ਲਾਏ ਜਾ ਚੁੱਕੇ ਹੈ। ਸੋ ਜਿੰਨੀ ਕੁ ਸੰਗਤ ਥਾਂ ਦਿੰਦੀ ਹੈ, ਕੋਈ ਕਿੱਲਾ ਦੇ ਰਿਹਾ, ਕੋਈ ਦੋ ਕਿੱਲੇ, ਕੋਈ ਕਨਾਲਾਂ ਦੇ ਹਿਸਾਬ ਨਾਲ, ਫਿਰ ਜਿੰਨੀ ਕੁ ਥਾਂ ਉਸ ਹਿਸਾਬ ਦੇ ਨਾਲ ਰੁੱਖ ਲਗਾ ਕੇ ਅਤੇ ਉਹਨਾਂ ਨੂੰ ਪਾਣੀ ਦਾ ਪ੍ਰਬੰਧ ਕਰਕੇ, ਜਦੋਂ ਰੁੱਖ ਆਪਣੇ ਬਲਬੂਤੇ 'ਤੇ ਹੋ ਜਾਂਦੇ ਨੇ ਅਤੇ ਫਿਰ ਉਹਨਾਂ ਨੂੰ ਕੁਦਰਤ ਦੇ ਆਸਰੇ ਛੱਡ ਦਿੱਤਾ ਜਾਂਦਾ ਇਹ, ਤਾਂ ਕਿ ਜਿਹੜੀਆਂ punjab ਦੇ ਵਿੱਚ ਜਿਹੜੀਆਂ ਪ੍ਰਜਾਤੀਆਂ, ਜਿਹੜੀਆਂ ਨਿੱਕੇ ਜਿਵੇਂ ਸੱਪ, ਨਿਉਲਾ ਜਾਂ ਹੋਰ ਜਿਹੜੀਆਂ ਪ੍ਰਜਾਤੀਆਂ ਮੁੱਕਦੀਆਂ ਜਾ ਰਹੀਆਂ, ਜਿਨ੍ਹਾਂ ਨੂੰ ਰਹਿਣ ਵਾਸਤੇ ਥਾਂ ਨਹੀਂ ਮਿਲਦਾ ਪਿਆ, ਉਹਨਾਂ ਦੇ ਰਹਿਣ ਵਾਸਤੇ ਥਾਂ ਬਣਾਇਆ ਜਾਵੇ। ਸੋ punjab ਦਾ ਜਿਹੜਾ ਇਨਵਾਇਰਮੈਂਟ ਹੈ, ਜਿਹੜਾ ਵਾਤਾਵਰਨ ਹੈ, ਉਹਨੂੰ ਵੀ ਅਨੁਕੂਲ ਕੀਤਾ ਜਾਵੇ, ਕਿਉਂਕਿ ਜਿਵੇਂ ਜਿਵੇਂ ਰੁੱਖ ਕੱਟੇ ਜਾ ਰਹੇ ਨੇ ਉਸ ਤਰ੍ਹਾਂ ਜਿਹੜਾ ਸੰਤੁਲਨ ਵਿਗੜਦਾ ਪਿਆ, ਉਹ ਸੰਤੁਲਨ ਨੂੰ ਬਰਕਰਾਰ ਰੱਖਣ ਵਾਸਤੇ ਇਹ ਨਿਸ਼ਾਨੇ ਮਿੱਥੇ ਗਏ। ਸੋ ਇਹਨਾਂ ਨਿਸ਼ਾਨਿਆਂ ਦੇ ਅਧੀਨ ਅੱਜ ਵੀ ਜਿਹੜੇ ਕਾਰਜ ਕੀਤੇ ਜਾ ਰਹੇ ਨੇ। ਸੋ ਇਹ ਜਿਹੜਾ ਬਾਗ ਹੈ, ਇਹ ਬਾਗ ਦੇ ਵਿੱਚ ਉਹ ਬੂਟੇ ਤਿਆਰ ਕੀਤੇ ਜਾਂਦੇ ਨੇ ਜੋ ਵੱਖ-ਵੱਖ ਸੜਕਾਂ 'ਤੇ ਲਾਏ ਜਾਂਦੇ ਨੇ। ਸੋ ਜਿਹੜਾ ਇਹ ਨੈਸ਼ਨਲ ਹਾਈਵੇ ਬਣਿਆ ਹੋਇਆ ਹਰੀਕੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ, ਉਸ ਹਾਈਵੇ ਦੇ ਦੋਵਾਂ ਪਾਸੇ ਵੀ ਮੁੱਖ ਰੁੱਖ ਲਗਾਏ ਗਏ, ਤਾਂ ਕਿ ਜਿਹੜਾ ਇਹ ਜਿਹੜਾ ਦਰਬਾਰ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ, ਉਹ ਰਸਤਾ ਵੀ ਜਿਹੜਾ ਹਰਾ ਭਰਾ ਕੀਤਾ ਜਾ ਸਕੇ। ਇਹ ਉਹ ਸਥਾਨ ਹੈ ਜਿਹੜੀ ਪਵਿੱਤਰ ਖੂਹੀ, ਜਿਸ ਖੂਹ ਦੇ ਵਿੱਚੋਂ ਪਾਣੀ ਲੈ ਕੇ ਜੋ ਮਾਤਾ ਖੀਵੀ ਜੀ ਲੰਗਰ ਦਾ ਪ੍ਰਬੰਧ ਚਲਾਉਂਦੇ ਸਨ। ਇਹ ਅੱਜ ਦੇ ਸਮੇਂ ਵਿੱਚ ਤਾਂ ਆਪਾਂ ਨੂੰ ਪਾਣੀ ਦਾ ਪ੍ਰਬੰਧ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਲੱਗਦੀ, ਕਿਉਂਕਿ ਪਾਈਪਾਂ ਦੇ ਨਾਲ ਬਹੁਤ ਪਾਣੀ ਜਿਸ ਜਿਸ ਤਰ੍ਹਾਂ ਮਰਜ਼ੀ ਵਰਤ ਸਕਦੇ, ਪਰ ਉਹਨਾਂ ਸਮੇਂ ਦੇ ਵਿੱਚ ਐਡਾ ਪ੍ਰਬੰਧ ਚਲਾਉਣ ਵਾਸਤੇ ਇੱਕ ਵੱਡੇ ਸੋਰਸ ਦੀ ਲੋੜ ਸੀ, ਪਾਣੀ ਦੇ ਸਾਧਨ ਦੀ ਲੋੜ ਸੀ, ਅਤੇ ਉਹ ਫਿਰ ਇੱਕ ਖੂਹ ਸਪੈਸ਼ਲ ਬਣਵਾਇਆ ਗਿਆ, ਇੱਕ ਖੂਹ ਦਾ ਨਿਰਮਾਣ ਕੀਤਾ ਗਿਆ। ਸੋ ਉਸ ਖੂਹ ਦੇ ਪਾਣੀ ਦੇ ਨਾਲ ਫਿਰ ਇਹ ਸਾਰੇ ਲੰਗਰ ਦਾ ਪ੍ਰਬੰਧ ਚੱਲਦਾ ਸੀ। ਇਸ ਖੂਹ ਦੀ ਸਾਂਭ ਸੰਭਾਲ ਜਾਂ ਜਿੰਨੀਆਂ ਵੀ ਹੁਣ ਹੁਣ ਤੱਕ ਆਪਾਂ ਇਮਾਰਤਾਂ ਗੁਰਧਾਮਾਂ ਦੇ ਜੋ ਪੁਰਾਤਨ ਇਤਿਹਾਸਕ ਨਿਸ਼ਾਨੀਆਂ ਦੇਖੀਆਂ, ਇਹਨਾਂ ਸਭ ਦੀ ਸਾਂਭ ਸੰਭਾਲ ਕਾਰ ਸੇਵਾ ਖਡੂਰ ਸਾਹਿਬ ਦੇ ਅਧੀਨ ਹੋ ਰਹੀ ਹੈ। ਹੁਣ ਆਪਾਂ ਜਿੱਥੇ ਖੜ੍ਹੇ ਹਾਂ, ਇਹ ਕਾਰ ਸੇਵਾ ਖਡੂਰ ਸਾਹਿਬ ਦਾ ਹੈੱਡਕੁਆਟਰ ਹੈ, ਜਿੱਥੇ ਜਿੱਥੋਂ ਇਹ ਸਾਰੀਆਂ ਸੇਵਾਵਾਂ, ਜਿੰਨਾ ਵੀ ਜਿਹੜਾ ਖਡੂਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਨਾ, ਜ਼ਿਆਦਾਤਰ ਇਹ ਕਾਰ ਸੇਵਾ ਖਡੂਰ ਸਾਹਿਬ ਦੇ ਅਧੀਨ ਹੈ। ਸੋ ਉਹ ਸਾਰੇ ਪ੍ਰਬੰਧ ਦਾ ਸੰਚਾਲਨ ਇਸ ਸਥਾਨ ਤੋਂ ਹੁੰਦਾ ਹੈ। ਇੱਥੋਂ ਦੇ ਮੌਜੂਦਾ ਮੁਖੀ ਬਾਬਾ ਸੇਵਾ ਸਿੰਘ ਜੀ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਕਾਰਜ ਚੱਲਦਾ ਪਿਆ। ਜਿਸ ਤਰ੍ਹਾਂ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੈ, ਵਾਤਾਵਰਨ ਸੰਭਾਲਣ ਦਾ ਪ੍ਰਬੰਧ ਹੈ, ਉਸੇ ਤਰ੍ਹਾਂ ਵਿੱਦਿਆ ਦੇ ਵਿੱਚ ਸਿੱਖ ਕੌਮ ਦੇ ਜਿਹੜੇ ਬੱਚੇ ਨੇ ਉਹ ਅੱਗੇ ਆਉਣ, ਸੋ ਉਸ ਉਹ ਪ੍ਰਬੰਧ ਵੀ ਇਸ ਧਰਤੀ ਤੋਂ ਚੱਲਦਾ ਪਿਆ। ਜੋ ਨਿਸ਼ਾਨੇ ਸਿੱਖੀ ਕਾਰ ਸੇਵਾ ਖਡੂਰ ਸਾਹਿਬ ਦੇ ਅਧੀਨ ਜਿਹੜੀ ਇੱਕ ਟਰਸਟ ਚੱਲਦੀ ਹੈ ਨਾ, ਉਹਦੇ ਵਿੱਚ ਵੱਖ-ਵੱਖ ਇੰਸਟੀਚਿਊਟ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪੜ੍ਹਾਈਆਂ ਕਰਾਈਆਂ ਜਾਂਦੀਆਂ, ਜਿਸ ਤਰ੍ਹਾਂ ਐਨ ਡੀ ਏ ਦੀ ਪੜ੍ਹਾਈ ਕਰਾਈ ਜਾਂਦੀ ਹੈ ਜਾਂ ਜੇ ਈ ਨੀਟ ਦੇ ਟੈਸਟ ਦੀ ਤਿਆਰੀ ਕਰਾਈ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੇ ਜਿਹੜੀਆਂ ਸਿਵਲ ਫੋਰਸਿਸ ਨੇ, ਜਿਸ ਤਰ੍ਹਾਂ ਬੀ ਐਸ ਐਫ ਹੈ ਜਾਂ ਪੰਜਾਬ ਪੁਲਿਸ ਹੈ, ਦਿੱਲੀ ਪੁਲਿਸ ਹੈ, ਚੰਡੀਗੜ੍ਹ ਪੁਲਿਸ ਹੈ, ਉਹਨਾਂ ਦੇ ਵਿੱਚ ਭਰਤੀ ਹੋਣ ਦੀ ਜਿਹੜੀ ਟੈਸਟ ਦੀ ਤਿਆਰੀ ਹੈ, ਫਿਜ਼ੀਕਲੀ ਜਾਂ ਜੋ ਲਿਖਤੀ ਟੈਸਟ ਦੀ ਤਿਆਰੀ ਹੈ, ਉਹ ਵੀ ਇੱਥੋਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਇਸ ਤੋਂ ਇਲਾਵਾ ਇੱਥੇ ਇੱਕ ਜਿਹੜਾ ਇੱਕ Shri Guru Angad Dev Institute of Religious Study the department ਚੱਲਦਾ ਪਿਆ। ਉਹ ਡਿਪਾਰਟਮੈਂਟ ਦੇ ਵਿੱਚ ਪਲੱਸ ਟੂ ਤੋਂ ਬਾਅਦ ਆ ਬੱਚਿਆਂ ਨੂੰ ਉੱਥੇ ਭਰਤੀ ਕੀਤਾ ਜਾਂਦਾ ਹੈ, ਜਿਹੜੇ ਗੁਰਮੁਖੀ, ਜਿਨ੍ਹਾਂ ਦਾ ਗੁਰਸਿੱਖੀ ਦੇ ਵੱਲ ਰੁਝਾਨ ਜ਼ਿਆਦਾ ਹੈ, ਉਹਨਾਂ ਨੂੰ ਗੁਰਮਤਿ ਦਾ ਡਿਪਲੋਮਾ ਕਰਾਇਆ ਜਾਂਦਾ। ਉਹ ਡਿਪਲੋਮੇ ਦੇ ਨਾਲ ਹੀ ਬੱਚਿਆਂ ਨੂੰ ਬੀ ਏ, ਐਮ ਏ the graduation, post graduation ਦੀ ਪੜ੍ਹਾਈ ਵੀ ਨਾਲ ਕਰਾਈ ਜਾਂਦੀ ਹੈ, ਤਾਂ ਕਿ ਜਿਹੜੇ ਸਿੱਖ ਕੌਮ ਦੇ ਜਿਹੜੇ ਪ੍ਰਚਾਰਕ ਨੇ, ਰਾਗੀ ਢਾਡੀ ਨੇ, ਉਹ ਇੱਕ ਜਿਹੜੀ ਧਰਮ ਦੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਕੋਲ ਇੱਕ ਦੁਨਿਆਵੀ ਪੜ੍ਹਾਈ ਵੀ ਹੋਵੇ, ਇਸ ਕਰਕੇ ਉਹ ਆਪਦੀ ਜਿਹੜੀ ਆਵਾਜ਼ ਹੈ ਉਹ ਹੋਰ ਦੂਰ ਲੈ ਕੇ ਜਾ ਸਕਣ। ਸੋ ਉਹ ਪ੍ਰਬੰਧ ਵੀ ਇੱਥੇ ਚੱਲਦਾ ਪਿਆ। ਇੱਥੋਂ ਪੜ੍ਹ ਲਿਖ ਕੇ ਬੱਚੇ ਪੀ ਐਚ ਡੀ ਤੱਕ ਕਰਦੇ ਪਏ ਨੇ ਯੂਨੀਵਰਸਿਟੀਆਂ ਦੇ ਵਿੱਚ, ਅਤੇ ਉਹਨਾਂ ਨੇ ਵੱਖ-ਵੱਖ ਥਾਵਾਂ 'ਤੇ ਸੇਵਾਵਾਂ ਵੀ ਸਾਂਭੀਆਂ ਹੋਈਆਂ ਨੇ। ਉਹ ਸਕੂਲਾਂ ਕਾਲਜਾਂ ਦੇ ਵਿੱਚ ਬਤੌਰ ਉਹ ਧਾਰਮਿਕ ਅਧਿਆਪਕ ਨੇ, ਅਤੇ ਹੁਣ ਸਾਡੇ ਇੱਥੋਂ ਜਿਹੜੇ ਬੱਚੇ ਪੜ੍ਹ ਕੇ ਗਏ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਕੂਲਾਂ ਦੇ ਵਿੱਚ ਉਹ ਧਾਰਮਿਕ ਅਧਿਆਪਕ ਭਰਤੀ ਹੋਏ ਨੇ। ਸੋ ਇਸ ਤਰ੍ਹਾਂ ਇਹ ਖਡੂਰ ਸਾਹਿਬ ਦੀ ਧਰਤੀ ਤੋਂ ਜਿੱਥੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਸਾਂਭਿਆ ਜਾਂਦਾ, ਉਹਦੇ ਨਾਲ ਨਾਲ ਵਾਤਾਵਰਨ ਦਾ ਪ੍ਰਬੰਧ ਸਾਂਭਿਆ ਜਾ ਰਿਹਾ, ਵਿੱਦਿਆ ਦਾ ਪ੍ਰਬੰਧ ਵੀ ਜਿਹੜਾ ਹੈ ਇਸ ਤੋਂ ਚਲਾਇਆ ਜਾ ਰਿਹਾ। ਸੋ ਉਹ ਜੋ ਇਮਾਰਤ ਹੈ ਨਿਸ਼ਾਨੇ ਸਿੱਖੀ ਦੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਕਿ ਜਿੱਥੋਂ ਇਹ ਸਾਰਾ ਪ੍ਰਬੰਧ ਜਿਹੜਾ ਸੰਚਾਲਨ ਕੀਤਾ ਜਾਂਦਾ। ਹੁਣ ਆਪਾਂ ਨਿਸ਼ਾਨੇ ਸਿੱਖੀ ਬਿਲਡਿੰਗ ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਕਾਰ ਸੇਵਾ ਖਡੂਰ ਸਾਹਿਬ ਦੇ ਅਧੀਨ ਜਿੰਨੇ ਵੀ ਵਿੱਦਿਆ ਦੇ ਪ੍ਰਬੰਧ ਚੱਲਦੇ ਪਏ ਨੇ, ਉਹਨਾਂ ਦੀ ਜਿਹੜੀ ਜਾਣਕਾਰੀ ਹੈ। ਦੇਖੋ, ਇਹ ਜਿਹੜੀ ਇਮਾਰਤ ਹੈ, ਇਹਦੀ ਪਹਿਲੀ ਮੰਜ਼ਿਲ ਜਿਹੜੀ ਹੈ ਨਾ, ਪਹਿਲੀ ਮੰਜ਼ਿਲ ਦਾ ਜਦੋਂ ਇਹਨਾਂ ਦਾ ਜਿੱਥੋਂ ਸਾਰਾ ਪ੍ਰਬੰਧ ਸਾਂਭਿਆ ਜਾਂਦਾ, ਦੂਸਰੀ ਮੰਜ਼ਿਲ 'ਤੇ ਜੋ Shri Guru Angad Dev Institute of Religious Study ਦਾ ਪ੍ਰਬੰਧ ਸਾਂਭਿਆ ਜਾਂਦਾ, ਜਿੱਥੇ ਉਹ ਬੱਚਿਆਂ ਨੂੰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਾਈ ਜਾਂਦੀ ਹੈ ਅਤੇ ਨਾਲ ਡਿਪਲੋਮਾ ਕਰਾਇਆ ਜਾਂਦਾ। ਫਿਰ ਤੀਸਰੀ ਮੰਜ਼ਿਲ 'ਤੇ ਜੋ I A S, I P S, I P I F S, P C S test ਦੀ ਤਿਆਰੀ ਜਿਹੜੀ ਕਰਾਈ ਜਾਂਦੀ ਹੈ ਅਤੇ ਨਾਲ ਗ੍ਰੈਜੂਏਸ਼ਨ ਦੀ ਵੀ ਤਿਆਰੀ ਕਰਾਈ ਜਾਂਦੀ। ਅਤੇ ਜਿਹੜਾ ਅਗਲੀ ਮੰਜ਼ਿਲ ਹੈ, ਉੱਥੋਂ ਜਿਹੜੀਆਂ ਸਿਵਲ ਫੋਰਸਿਸ ਨੇ, ਉਹਨਾਂ ਫੋਰਸਿਸਾਂ ਦੇ ਵਿੱਚ ਭਰਤੀ ਹੋਣ ਵਾਸਤੇ ਜੋ ਟੈਸਟ ਹੁੰਦੇ ਨੇ, ਉਹਨਾਂ ਦੀ ਤਿਆਰੀ ਦਾ ਪ੍ਰਬੰਧ ਉੱਥੇ ਕੀਤਾ ਗਿਆ। ਅਤੇ ਫਿਰ ਜਿਹੜੀ ਅਗਲੀ ਮੰਜ਼ਿਲ ਹੈ, ਉੱਥੇ ਜੇ ਈ ਨੀਟ ਦੀ ਤਿਆਰੀ ਹੈ ਅਤੇ ਜੇ ਈ ਨੀਟ ਅਤੇ ਉਸ ਤੋਂ ਅਗਲੀ ਮੰਜ਼ਿਲ 'ਤੇ ਜੇ ਈ ਨੀਟ ਦੇ ਨਾਲ ਐਨ ਡੀ ਏ ਦੀ ਤਿਆਰੀ ਕਰਾਈ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਜਿੱਥੋਂ ਪੜ੍ਹ ਕੇ ਬੱਚੇ ਕਾਫੀ ਹੱਦ ਤੱਕ ਹੁਣ ਤੱਕ ਐਨ ਡੀ ਏ ਦੇ ਵਿੱਚ ਚੌਵੀ ਦੇ ਕਰੀਬ ਜਿਹੜੇ ਬੱਚੇ ਨੇ ਉਹ ਭਰਤੀ ਹੋ ਚੁੱਕੇ ਆ। ਸੋ ਉਹਨਾਂ ਦਾ ਉਹਨਾਂ ਦਾ ਪ੍ਰਬੰਧ ਬੜਾ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਤਾਂ ਕਿ ਉਹਨਾਂ ਨੂੰ ਗੁਰਮਤਿ ਦਾ ਗਿਆਨ ਵੀ ਹੋਵੇ ਅਤੇ ਉਹਨਾਂ ਕੋਲ ਆਪਦੀ ਜਿਹੜੀ ਦੁਨਿਆਵੀ ਪੜ੍ਹਾਈ ਵੀ ਹੋਵੇ। ਸੋ ਇਸ ਤਰ੍ਹਾਂ ਇਹ ਪ੍ਰਬੰਧ ਦੇ ਅਧੀਨ ਇੰਨੀਆਂ ਸੇਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ।